ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਦੀ ਸ਼ੁਰੂਆਤ ਕਰਦੀ ਹਾਂ ਮੈਂ ਆਪਣੇ ਘਰ ਦੀ ਡਸਟਿੰਗ ਤੋਂ ਤੇ ਮੈਂ ਇੱਥੇ ਆ ਗਈ ਹਾਂ ਡਸਟਿੰਗ ਕਰਨ ਵਾਸਤੇ। ਸਭ ਤੋਂ ਪਹਿਲਾਂ ਮੈਂ ਕਰ ਲੂੰਗੀ ਬਾਬਾ ਜੀ ਦੀ ਫੋਟੋ, ਉਸ ਤੋਂ ਬਾਅਦ ਫਿਰ ਮੈਂ ਬੈੱਡ ਦੀ ਢੋਅ ਸਾਫ਼ ਕਰ ਲੂੰਗੀ। ਤੇ ਮੈਂ ਨਾ ਡਸਟਿੰਗ ਵਾਸਤੇ ਕੱਪੜੇ ਜਿਹੜੇ ਤਿੰਨ ਚਾਰ ਹੁਣ ਦੁਬਾਰਾ ਤੋਂ ਨਵੇਂ ਲਾਏ, ਜਿਹੜੇ ਪਹਿਲੇ ਸੀ ਨਾ ਥੋੜ੍ਹੇ ਫਟ ਗਏ ਸੀ। ਇੱਦਾਂ ਡਸਟਿੰਗ ਕਰਦੇ ਨਾ ਕਿਸੇ ਨਾ ਕਿਸੇ ਚੀਜ਼ 'ਚ ਅੜ ਜਾਂਦੇ ਆ, ਫਿਰ ਉਹ ਫਟ ਜੇ ਜਾਂਦੇ ਆ। ਤੇ ਇੱਥੇ ਮੈਂ ਸਾਰੇ ਆਪਣੇ ਕਰ ਲੂੰਗੀ ਡਸਟਿੰਗ ਵਧੀਆ ਤਰ੍ਹਾਂ, ਅਲਮੀਰਾ ਦੇ ਉੱਤੇ ਵੀ ਮਾਰ ਲੈਂਦੇ ਹਾਂ ਕੱਪੜਾ। ਤੇ ਇੱਕ ਵਾਰ ਨਾ ਮੈਂ ਵੈਸੇ ਮਾਰ ਗਈ ਆ ਤੇ ਮੈਨੂੰ ਭੁੱਲ ਗਿਆ ਯਾਦ ਕੈਮਰਾ ਲਾਉਣ ਦਾ, ਤੇ ਮੈਂ ਦੁਬਾਰਾ ਫੇਰ ਤੋਂ ਕਰਨ ਡਈ ਹਾਂ। ਆਹ ਮੇਰਾ ਉੱਪਰੋਂ ਰਹਿ ਗਿਆ ਸੀ ਡਰੈਸਿੰਗ ਟੇਬਲ ਦਾ, ਮੈਂ ਕਿਹਾ ਚਲੋ ਉਹ ਵੀ ਸਾਫ਼ ਕਰ ਦਿੰਦੀ, ਹੁਣ ਕਰਨ ਤੇ ਲੱਗੀ ਹਾਂ ਦੁਬਾਰਾ ਤੋਂ। ਇੱਧਰੋਂ ਇਹ ਵੀ ਕਰ ਲੈਂਦੀ ਹਾਂ ਕਲੀਨ। ਤੇ ਉੱਪਰ ਨਾ ਧੂੜ ਮਿੱਟੀ, ਜਿਹੜਾ ਏਸੀ ਆ ਨਾ ਉਹ ਬਾਹਰੋਂ ਧੂੜ ਮਿੱਟੀ ਉਹ ਖਿੱਚਦਾ ਵਾ ਬਹੁਤ ਜ਼ਿਆਦਾ, ਤੇ ਬੈੱਡਰੂਮ ਦੇ ਵਿੱਚ ਸਭ ਤੋਂ ਜ਼ਿਆਦਾ ਧੂੜ ਹੁੰਦੀ ਆ। ਤੇ ਇਹਦੇ ਵਿੱਚ ਨਾ ਨਿੱਕੇ ਨਿੱਕੇ ਬਾਕਸ ਬਣੇ ਆ। ਜਦੋਂ ਵੀ ਡਰੈਸਿੰਗ ਟੇਬਲ ਕਿਸੇ ਨੇ ਲੈਣਾ ਵਾ ਨਾ, ਮੈਂ ਬਸ ਇਹੋ ਹੀ ਸਲਾਹ ਦਊਂਗੀ ਕਿ ਪਲੇਨ ਲਓ ਬਿਲਕੁਲ, ਤੇ ਇੱਦਾਂ ਦੇ ਬਾਕਸਾਂ ਵਾਲਾ ਡਰੈਸਿੰਗ ਟੇਬਲ ਬਿਲਕੁਲ ਨਾ ਲਓ ਜਿਹਦੇ ਸਾਈਡਾਂ 'ਤੇ ਬਾਕਸ ਬਣੇ ਹੁੰਦੇ ਆ। ਇਹਨਾਂ ਦੀ ਡਸਟਿੰਗ ਕਰਨ 'ਚ ਵੀ ਬੜੀ ਪ੍ਰੋਬਲਮ ਹੁੰਦੀ ਆ। ਨਾਲੇ ਆਪਾਂ ਜਿੰਨੀ ਮਰਜ਼ੀ ਡਸਟਿੰਗ ਕਰੀ ਜਾਈਏ, ਇਹਦੇ ਵਿੱਚ ਕੁਛ ਨਾ ਕੁਛ ਫਿਰ ਵੀ ਧੂੜ ਹਲਕੀ ਮੁਲਕੀ ਰਹਿ ਹੀ ਜਾਂਦੀ ਹੁੰਦੀ ਆ। ਤੇ ਇੱਥੋਂ ਮੈਂ ਥੋੜ੍ਹਾ, ਮੈਂ ਕਿਹਾ ਚਲੋ ਕਲੋਜ਼ ਕਰਕੇ ਤੁਹਾਨੂੰ ਵਿਖਾ ਦਿੰਦੀ ਹਾਂ। ਤੇ ਇੱਥੇ ਫਲਾਰ ਪਿਆ ਮੇਰੇ ਬੈੱਡ ਦੇ ਸਾਈਡ 'ਤੇ, ਉਹਨੂੰ ਵੀ ਝਾੜ ਝੰਬ ਲਿਆ ਵਾ ਮੈਂ। ਤੇ ਇਹ ਨਾ ਮੈਨੂੰ ਬੜਾ ਔਖਾ ਲੱਗਦਾ ਵਾ ਇਹਦਾ ਨਿੱਕੇ ਨਿੱਕੇ ਬਾਕਸ ਜੇ ਨਾ ਇਕੱਲਾ ਇਕੱਲਾ ਕਲੀਨ ਕਰਨਾ। ਤੇ ਆਹ ਜਿਹੜੀ ਬਾਰੀ ਆ ਇਹ ਰਾਹ ਵੱਲ ਨੂੰ ਹੀ ਆ, ਤੁਹਾਨੂੰ ਪਤਾ ਹੀ ਆ ਕਿ ਇਹਦੇ ਘੱਟਾ ਹੁੰਦਾ ਰਹਿੰਦਾ ਵਾ ਰੋਜ਼ ਰੋਜ਼, ਭਾਵੇਂ ਦੋ ਟਾਈਮ ਸਾਫ਼ ਕਰ ਲਓ ਤਾਂ ਵੀ ਘੱਟਾ ਨਿਕਲ ਹੀ ਆਉਂਦਾ ਹੁੰਦਾ ਵਾ। ਤੇ ਮੈਂ ਆਪਣਾ ਡੋਰ ਵੀ ਕਰ ਲੈਂਦੀ ਹਾਂ ਸਾਫ਼ ਵਧੀਆ ਤਰ੍ਹਾਂ। ਤੇ ਜਿਹੜੇ ਡੋਰ ਆ ਉਹ ਦੁਬਾਰਾ ਪੇਂਟ ਹੋਣ ਵਾਲੇ ਹੋਏ ਆ, ਤੇ ਸਾਡੇ ਕੋਲ ਪੇਂਟਰ ਨਹੀਂ ਲਵਾਇਆ ਗਿਆ ਬਲਰਾਜ ਦੀ ਛੁੱਟੀ ਥੋੜ੍ਹੀ ਹੋਣ ਦੇ ਕਰਕੇ, ਫਿਰ ਛੁੱਟੀ ਇੱਦਾਂ ਹੀ ਨਿਕਲ ਗਈ। ਫਿਰ ਮਗਰੋਂ ਮੈਂ ਲਵਾਉਂਦੀ ਨਹੀਂ, ਮੈਨੂੰ ਇਹ ਹੁੰਦਾ ਕਿ ਜਦੋਂ ਬਲਰਾਜ ਆਉਣਗੇ ਉਦੋਂ ਕੰਮ ਇਹੋ ਜਿਹੇ ਉਦੋਂ ਹੀ ਕਰਾਂਗੇ। ਇੱਥੇ ਮੈਂ ਪਾ ਲਿਆ ਵਾ ਫਰਨਾਇਲ ਥੋੜ੍ਹਾ ਜਿਹਾ ਆਪਣੇ ਪਾਣੀ ਪੋਚੇ ਵਾਲੇ 'ਚ, ਤੇ ਮੈਂ ਲਾ ਲੂੰਗੀ ਪੋਚੇ। ਇਹ ਮੇਰੀ ਨਾ ਕੋਟਨ ਦੀ ਚੁੰਨੀ ਸੀ, ਪਾਟ ਗਈਆਂ ਵਾ, ਜਿੱਦਾਂ ਕੋਟਨ ਦੀਆਂ ਚੁੰਨੀਆਂ ਕਈ ਪਾੜ ਜਾਂਦੀਆਂ ਨੇ ਬੜੀ ਛੇਤੀ। ਤੇ ਉਹ ਮੈਂ ਆਪਣੇ ਬੈੱਡਰੂਮ ਦੇ ਤੇ ਕਿਚਨ ਵਾਸਤੇ ਅਲੱਗ ਤੋਂ ਲਾ ਲਈ ਇੱਕ ਹੋਰ, ਤੇ ਬੈੱਡਰੂਮ 'ਚ ਆਹ ਵਾਲੀ ਲਾ ਲਈ ਆ। ਤੇ ਮੈਂ ਨਾ ਪੋਚੇ ਬੈੱਡਰੂਮ 'ਚ, ਡਰਾਇੰਗ ਰੂਮ 'ਚ ਤੇ ਕਿਚਨ ਵਿੱਚ ਹੀ ਹੱਥ ਨਾਲ ਲਾਉਂਦੀ, ਬਾਕੀ ਜਿਹੜੇ ਮੈਂ ਪੋਚੇ ਆ ਉਹ ਮੈਂ ਖਲੋ ਕੇ ਲਾ ਲੈਂਦੀ ਹੁੰਦੀ ਆ। ਤੇ ਸਭ ਤੋਂ ਪਹਿਲਾਂ ਮੈਂ ਕੋਰਨਰ 'ਚ ਲਾ ਲਿਆ ਵਾ, ਤੇ ਪਰਦੇ ਪੁਰਦੇ ਮੈਂ ਸੈੱਟ ਕਰ ਲੈਣੇ ਆ ਆਪਣੇ ਸਹੀ ਤਰ੍ਹਾਂ, ਤੇ ਫਿਰ ਮੈਂ ਇੱਥੇ ਲਾ ਲੈਣਾ ਆਪਣਾ ਡਰੈਸਿੰਗ ਟੇਬਲ। ਤੇ ਫਿਰ ਮੈਂ ਲਾਈ ਜਾਊਂਗੀ ਨਾਲ ਦੀ ਨਾਲ ਪੋਚੇ। ਮੈਂ ਲਾਈਟ ਔਨ ਕਰਨ ਚਲ ਗਈ, ਹਨੇਰਾ ਜਿਹਾ ਸੀ। ਤੇ ਇਹ ਨਾ ਬੈੱਡ ਦੇ ਥੱਲੇ ਬੜਾ ਔਖਾ ਲੱਗਦਾ ਵਾ ਪੋਚਾ। ਹੁਣ ਮੈਂ ਇੱਦਾਂ ਕਰਦੀ ਹੁੰਦੀ ਹਾਂ ਕਿ ਇੱਕ ਦਿਨ ਮੈਂ ਇੱਦਾਂ ਲਾਉਂਦੀ ਹਾਂ, ਅਤੇ ਇੱਕ ਦਿਨ ਮੈਂ ਡੰਡੇ ਦੇ ਨਾਲ ਥੱਲਿਓਂ ਕੱਢ ਲੈਂਦੀ ਹਾਂ, ਜਿਹੜਾ ਮੇਰਾ ਦੂਜਾ ਪੋਚਾ ਵਾ ਖਲੋ ਕੇ ਲਾਉਣ ਵਾਲਾ, ਉਹਦੇ ਨਾਲ ਬਾਕੀ ਚੱਲ ਹੱਥ ਨਾਲ ਲਾ ਲਈਦਾ। ਹੁਣ ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ ਕਿ ਇੱਕ ਦਿਨ ਮੈਂ ਇੱਦਾਂ ਲਾ ਲੈਂਦੀ ਹਾਂ ਅਤੇ ਇੱਕ ਦਿਨ ਫਿਰ ਮੈਂ ਉਹਦੇ ਨਾਲ ਕੱਢ ਲੈਂਦੀ ਡੰਡੇ ਵਾਲੀ ਝਾੜੂ ਨਾਲ। ਇਹਦੇ ਨਾਲ ਫਿਰ ਕਈ ਵਾਰ ਕੋਰਨਰ ਵਗੈਰਾ ਕੋਈ ਨਾ ਕੋਈ ਰਹਿ ਹੀ ਜਾਂਦਾ, ਹੱਥ ਨਾਲ ਬਹੁਤਾ ਥੱਲੇ ਹੱਥ ਨਹੀਂ ਗਾ ਪਹੁੰਚਦਾ। ਅਤੇ ਇਹ ਜਿਹੜਾ ਬੈੱਡ ਵਾ ਨਾ, ਇਹ ਇਹਦੇ ਉੱਥੇ ਸਾਈਡ 'ਤੇ ਨਾ ਥੋੜ੍ਹਾ ਜਿਹਾ ਮਤਲਬ ਸਪੇਸ ਰੱਖਿਆ ਵਾ ਇਹ ਨਿਕਲ ਨੁਕਲ ਨੂੰ, ਅਤੇ ਕਈ ਵਾਰ ਨਾ ਮਤਲਬ ਪੈ ਕਈ ਵਾਰ ਪੈਰ ਲੱਗ ਜਾਂਦੇ ਆ, ਬੱਚੇ ਵੀ ਆਏ ਆ ਕਰਮਜੀਤ ਦੇ, ਊਂ ਦੀ ਫਿਰ ਬੱਚੇ ਕਈ ਵਾਰ ਚੜ੍ਹ ਚੁੜ੍ਹ ਜਾਂਦੇ ਆ। ਇੱਥੇ ਮੈਂ ਅਲਮੀਰੇ ਅਲਮੀਰਾ ਕਰਕੇ ਸਾਈਡ 'ਤੇ ਅਤੇ ਇੱਥੇ ਇਹਦੇ ਥੱਲੇ ਵੀ ਲਾ ਲੂੰਗੀ ਪੋਚੇ ਠੀਕ ਤਰ੍ਹਾਂ, ਕਿਉਂਕਿ ਅਲਮੀਰਾ ਜਿਹੜੀ ਉਹ ਨੀਵੀਂ ਆ, ਥੱਲੇ ਨਾਲ ਹੀ ਜੁੜੀ ਆ, ਅਤੇ ਇਸ ਕਰਕੇ ਉੱਦਾਂ ਲੱਗਦੇ ਨਹੀਂ ਆ ਪੋਚੇ, ਇਹਨੂੰ ਸਾਈਡ 'ਤੇ ਹੀ ਕਰਨਾ ਪੈਂਦਾ ਵਾ। ਅਤੇ ਨਾ ਬਹੁਤ ਜਲਦੀ ਜਿਹੜੀ ਅਲਮੀਰਾ ਵਗੈਰਾ ਨਾ ਫਿਟਿੰਗ ਕਰਵਾ ਲੈਣੀ ਆਪਾਂ ਸਾਰੇ ਫਰਨੀਚਰ ਦੀ। ਸਾਡੇ ਨਾ ਥੋੜ੍ਹਾ ਜਿਹਾ ਪਹਿਲੋਂ ਮੈਂ ਰਹੀ ਵੀ ਨਾਲ ਆ ਇਹਨਾਂ ਦੇ, ਅਤੇ ਉਹ ਤੋਂ ਬਾਅਦ ਇਹ ਆ ਕਿ ਥੋੜ੍ਹਾ ਜਿਹਾ ਸਾਡੇ ਚੇਂਜ ਚੂੰਜ ਕਰਵਾਉਣ ਦੀ ਸਲਾਹ ਬਣਦੀ ਆ ਕਿ ਕੋਠੀ ਦਾ ਥੋੜ੍ਹਾ ਥੋੜ੍ਹਾ ਮੋਟਾ ਹਲਕਾ ਫੁਲਕਾ ਚੇਂਜ ਕਰਵਾ ਲਈਏ। ਜਿੱਦਾਂ ਕਿਚਨ ਹੋਈ, ਕਿਚਨ 'ਚ ਤਾਂ ਹੀ ਬੋਕਸ ਨਹੀਂ ਲੱਗਣ ਡੇ, ਕਿਉਂਕਿ ਉਹਦੇ ਵਿੱਚ ਵੀ ਥੋੜ੍ਹਾ ਚੇਂਜ ਕਰਵਾਉਣ ਦੀ ਸੋਚੀ ਆ। ਅਤੇ ਇੱਦਾਂ ਕਰਕੇ ਮੈਂ ਲਾ ਲੈਂਦੀ ਹਾਂ ਪੋਚੇ। ਇੱਥੇ ਮੇਰੀ ਮਸ਼ੀਨ ਪੱਕੀ ਪਈ ਆ, ਅਤੇ ਕਿਉਂਕਿ ਮੈਂ ਸੂਟ ਸਾਟ ਕੋਈ ਨਾ ਕੋਈ ਸੀਂਦੀ ਰਹਿੰਦੀ ਹਾਂ, ਅਤੇ ਹਾਲਾਂਕਿ ਮੈਂ ਸਟਿਚਿੰਗ ਵਗੈਰਾ ਜਿਹੜੀ ਆ ਉਹ ਕਿਸੇ ਦੇ ਮੈਂ ਸੂਟ ਨਹੀਂ ਸਟਿਚ ਕਰਦੀ, ਅਤੇ ਬਸ ਜੇ ਕੋਈ ਮੈਨੂੰ ਕਵੇ ਕਿ ਮੇਰਾ ਸੂਟ ਕੱਟ ਦੇ, ਮੈਂ ਕੱਟ ਦਿੰਦੀ ਹਾਂ, ਪਰ ਮੈਂ ਸਟਿਚ ਨਹੀਂ ਕਰਦੀ ਹੈਗੀ। ਸਟਿਚ ਮੈਂ ਆਪਣੇ ਆਪਣੇ ਹੀ ਕਰਦੀ ਹਾਂ ਖਾਲੀ। ਅਤੇ ਹੁਣ ਕਰਮਜੀਤ ਦੇ ਵੀ ਸੂਟ ਸੀ ਦੋ ਤਿੰਨ, ਉਹ ਸੂਟ ਲੈ ਕੇ ਆਈ ਸੀ ਆਪਣੇ ਕੋਲ, ਅਤੇ ਇੱਕ ਦੋ ਸੂਟ ਮੈਂ ਵੀ ਉਹਨੂੰ ਲੈ ਤਾ, ਅਤੇ ਉਹ ਸੂਟ ਜਿਹੜੇ ਆ ਮੈਂ ਉਹਦੇ ਵੀ ਕਰੂੰਗੀ ਸਟਿਚ, ਨਾਲੇ ਆਪਣੇ ਵੀ ਕਰ ਲਾਂਗੇ। ਅਤੇ ਇੱਥੇ ਮੈਂ ਲਾ ਲੈਂਦੀ ਹਾਂ ਆਪਣੇ ਵਧੀਆ ਤਰ੍ਹਾਂ ਪੋਚੇ। ਇਹ ਨਾ ਹੱਥ ਨਾਲ ਪੋਚੇ ਲਾਉਣ ਦਾ ਤਾਂ ਜਿਹੜਾ ਵਾ ਨਾ ਉਹ ਅਲੱਗ ਹੀ ਹੁੰਦਾ ਵਾ, ਕਿਉਂਕਿ ਹੱਥ ਦੇ ਨਾਲ ਪੋਚੇ ਲੱਗਣ ਦੇ ਨਾਲ ਇੰਨੀ ਜ਼ਿਆਦਾ ਸਫਾਈ ਹੁੰਦੀ ਆ ਨਾ, ਤੁਹਾਡੇ ਮਨ ਨੂੰ ਵੀ ਸਕੂਨ ਆ ਜਾਂਦਾ ਵਾ ਕਿ ਪੋਚੇ ਲੱਗੇ ਆ, ਇੰਨੇ ਸਾਫ਼ ਸੁਥਰੇ ਲੱਗਦੇ ਆ। ਇੱਥੇ ਮੈਂ ਆ ਗਈ ਹਾਂ ਕਿਚਨ ਦੇ ਵਿੱਚ। ਕਿਚਨ ਦੀ ਜਿਹੜੀ ਉੱਪਰੋਂ ਸਲੈਬ ਆ ਉਹ ਪੂਰੀ ਕਲੀਨ ਆ, ਕਿਉਂਕਿ ਹੁਣ ਅਸੀਂ ਜਿੱਦਣ ਦੀ ਕਰਮਜੀਤ ਆਈ ਆ, ਰੋਟੀ ਪਾਣੀ ਕਰਮਜੀਤ ਬਾਹਰ ਹੀ ਬਣਾਉਂਦੀ ਆ ਚੌਂਕੇ 'ਚ, ਅਤੇ ਕਿਚਨ 'ਚ ਬਹੁਤ ਘੱਟ ਕੰਮ ਹੁੰਦਾ ਵਾ। ਮੋਰਨਿੰਗ ਵਾਲੀ ਚਾਹ ਬਣਦੀ ਆ ਜਾਂ ਫਿਰ ਦੁੱਧ ਵਗੈਰਾ ਜਾਂ ਕੋਈ ਗਰੀਨ ਟੀ ਦਿਨੇ ਜੋ ਮਤਲਬ ਚਾਹ ਚੂਹ ਕਿਸੇ ਨੇ ਪੀਣੀ ਹੋਏ ਜਾਂ ਕੋਈ ਆ ਜਾਏ ਫੇਰ, ਨਹੀਂ ਤਾਂ ਨਹੀਂ, ਬਾਹਰ ਹੀ ਕਰੀਦਾ ਵਾ ਸਾਰਾ। ਇੱਥੇ ਮੈਂ ਲਾ ਲੈਂਦੀ ਹਾਂ ਇੱਥੇ ਵੀ ਪੋਚੇ। ਅਤੇ ਉਹ ਨਾ ਸਾਡੇ ਪਾਈਪ ਦੇ ਥੱਲੇ ਉਹ ਸਾਨੂੰ ਟਾਈਲਾਂ ਤੋੜਨੀਆਂ ਪਈਆਂ ਸੀ, ਪਾਈਪ ਜਿਹੜਾ ਸੀ ਨਾ ਉਹ ਬਲੋਕ ਹੋ ਗਿਆ ਸੀ, ਅੰਦਰ ਥਾਣੀ ਲੰਘਦਾ ਸੀ ਪਾਣੀ। ਹੁਣ ਅਸੀਂ ਜਿਹੜਾ ਪਾਣੀ ਉਹ ਬਾਹਰ ਥਾਣੀ ਕ ਮਤਲਬ ਕਢਵਾ ਤਾ ਵਾ।
ਅਤੇ ਉਦੋਂ ਦੀਆਂ ਥੋੜ੍ਹੀਆਂ ਟਾਈਲਾਂ ਵਗੈਰਾ ਲੱਗਣ ਕਰਕੇ ਉੱਥੇ ਫਰਸ਼ ਨਜ਼ਰ ਆਉਣ ਡਿਆ ਥੋੜ੍ਹਾ ਜਿਹਾ, ਬਾਕੀ ਜਿਹੜੀਆਂ ਵਾ ਟਾਈਲਾਂ ਹੀ ਆ। ਜਦੋਂ ਵਾਹਿਗੁਰੂ ਨੇ ਕਿਰਪਾ ਕੀਤੀ ਕਿਤੇ, ਉਦੋਂ ਹੀ ਆਪਾਂ ਇਹ ਸਾਰਾ ਦੁਬਾਰਾ ਬਣਾ ਬਣੂ ਕੇ ਅਤੇ ਦੁਬਾਰਾ ਕਰਾ ਦੇਣਾ। ਹਜੇ ਮੈਂ ਵੀ ਕੁਛ ਨਹੀਂ ਮਤਲਬ ਚਾਹੁੰਦੀ ਕਿ ਇੱਦਾਂ ਖਲਾਰਾ ਪਵੇ। ਮੈਨੂੰ ਇਹ ਆ ਕਿ ਚਲੋ ਜੇ ਚੱਲਣ ਡਿਆ ਵਾ ਚੱਲੀ ਜਾਵੇ, ਆਪਾਂ ਦੋ ਚਾਰ ਸਾਲ ਰੁਕ ਕੇ ਵੀ ਇਹ ਕੰਮ ਕਰ ਸਕਦੇ ਹਾਂ। ਹਜੇ ਸਾਡਾ ਬੜਾ ਵਧੀਆ ਚੱਲਣ ਡਿਆ ਵਾ। ਅਤੇ ਇੱਥੇ ਵੀ ਮੈਂ ਲਾ ਲੈਂਦੀ ਹਾਂ ਪੋਚੇ। ਉਦੋਂ ਮੈਂ ਕਹਿ ਕਹਿ ਕੇ ਕੌਫੀ ਟਾਈਲਾਂ ਲਵਾ ਲਈਆਂ ਵਾ, ਅਤੇ ਹੁਣ ਮੈਂ ਕੌਫੀ ਤੋਂ ਬਾਅਦ ਹੁਣ ਮੈਂ ਕਹਿੰਦੀ ਕਿ ਵਾਈਟ ਲੱਗ ਜਾਣ। ਅਤੇ ਇੱਥੇ ਮੈਂ ਆ ਗਈ ਆਪਣੀਆਂ ਪੌੜੀਆਂ ਦੇ ਉੱਤੇ, ਅਤੇ ਪੌੜੀਆਂ ਵੀ ਆਪਣੀਆਂ ਕਰ ਲੈਂਦੀ ਕਲੀਨ। ਉੱਪਰਲੀਆਂ ਮੈਂ ਕਰ ਆਈ ਹਾਂ ਅਤੇ ਇੱਧਰ ਦੀਆਂ ਰਹਿ ਗਈਆਂ, ਉਹ ਵੀ ਕਰ ਲੈਂਦੀ ਹਾਂ ਮੈਂ ਕਲੀਨ। ਸਾਰੀਆਂ ਸਾਫ਼ ਸੁਥਰੀਆਂ ਕਰ ਲੈਂਦੀ। ਕਈ ਵਾਰ ਬਹਿ ਜਾਈਦਾ ਵਾ ਉੱਤੇ ਪੌੜੀਆਂ 'ਤੇ, ਅਤੇ ਸਾਫ਼ ਹੋਣ 'ਤੇ ਫਿਰ ਦਿਲ ਵੀ ਕਰਦਾ ਵਾ। ਜਿਹੜੇ ਮੇਰੇ ਹੱਥ ਨਾਲ ਪੋਚੇ ਲੱਗਣ ਵਾਲੇ ਸੀ, ਉਹ ਮੇਰੇ ਲੱਗ ਗਏ ਆ। ਹੁਣ ਮੈਂ ਆ ਗਈ ਆਪਣੇ ਖਲੋ ਕੇ ਲਾਉਣ ਵਾਲੇ ਪੋਚੇ। ਇੱਦਾਂ ਹੁਣ ਮੈਂ ਲਾਉਂਗੀ ਲੂਬੀ 'ਚ ਵੀ ਅਤੇ ਬਾਹਰ ਗੈਲਰੀ 'ਚ ਵੀ ਅਤੇ ਵਿਹੜੇ 'ਚ ਵੀ ਪੋਚੇ ਲਾਉਂਗੀ। ਸਾਰੇ ਖਲੋ ਕੇ ਹੀ ਲਾ ਲੈਣੇ ਆ ਮੈਂ। ਵਿਹੜੇ 'ਚ ਮੈਂ ਉੱਦਾਂ ਪੋਚੇ ਲਾਉਂਦੀ ਰਹਿੰਦੀ ਹਾਂ, ਜਦੋਂ ਜਦੋਂ ਜ਼ਿਆਦਾ ਹੀ ਘੱਟਾ ਮਿੱਟੀ ਹੁੰਦਾ, ਫਿਰ ਪੈਪ ਲਾ ਕੇ ਧੋ ਦਈਦਾ ਵਾ ਵਿਹੜਾ। ਇੱਥੋਂ ਮੈਂ ਸਾਰੇ ਹੀ ਨਾ ਥੱਲੇ ਉੱਤੋਂ ਲਾ ਲੈਂਦੀ ਹਾਂ ਵਧੀਆ ਤਰ੍ਹਾਂ ਇੱਕ ਵਾਰ। ਜਿਹੜੀ ਡਸਟਿੰਗ ਆ ਉਹ ਮੈਂ ਸਾਰੀ ਕਰ ਲਈ ਆ ਅਤੇ ਬਸ ਤੁਹਾਡੇ ਨਾਲ ਸ਼ੇਅਰ ਉਨੀ ਕੁ ਕੀਤੀ ਆ, ਕਿਉਂਕਿ ਜੇ ਮੈਂ ਸਾਰੇ ਘਰ ਦੀ ਡਸਟਿੰਗ ਸ਼ੁਰੂ ਕਰਦਾ ਤੁਹਾਡੇ ਨਾਲ, ਜੇ ਮੈਂ ਸਾਰੇ ਘਰ ਦੀ ਕਰਾਂ ਫਿਰ ਤਾਂ ਮੈਨੂੰ ਦੋ ਜਾਂ ਢਾਈ ਘੰਟੇ ਲੱਗਦੇ ਆ, ਅਤੇ ਫਿਰ ਤਾਂ ਮੈਂ ਤੁਹਾਡੇ ਨਾਲ ਬਸ ਡਸਟਿੰਗ ਡਸਟਿੰਗ ਹੀ ਸ਼ੇਅਰ ਕਰ ਸਕਦੀ ਹਾਂ। ਤਾਂ ਕਰਕੇ ਮੈਂ ਥੋੜ੍ਹੀ ਜਿਹੀ ਡਸਟਿੰਗ ਕਰ ਦਿੰਦੀ ਹਾਂ, ਉਸ ਤੋਂ ਬਾਅਦ ਮੈਂ ਪੋਚੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਹਜੇ ਮੈਂ ਇਹਨਾਂ ਨੂੰ ਆਪਣਾ ਡਰਾਇੰਗ ਰੂਮ ਦਾ ਡਸਟਿੰਗ ਨਹੀਂ ਵਿਖਾਈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਵਾ ਫਿਰ, ਅਤੇ ਫਿਰ ਲੋਕ ਵਹਿੰਦੇ ਨਹੀਂ ਐਂਡ ਤੱਕ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਨੈਕਸਟ ਡੇ ਉਹਦੀ ਵਿਖਾ ਦਾਂਗੇ। ਅਤੇ ਆਹ ਮੇਰਾ ਇੱਥੋਂ ਵੀ ਸਾਰਾ ਹੋ ਗਿਆ ਵਾ। ਇਹ ਮੇਰੇ ਲੁੱਬੀ ਦਾ ਦੂਸਰਾ ਹਿੱਸਾ ਵਾ, ਅਤੇ ਇੱਧਰੋਂ ਵੀ ਆਪਾਂ ਕਰ ਲਾਂਗੇ ਕਲੀਨ। ਇੱਥੇ ਪਈ ਆ ਬੱਚਿਆਂ ਦੀ ਅਲਮੀਰਾ। ਇਹ ਅਲਮੀਰਾ ਜਿਹੜੀ ਵੈਸੇ ਮੇਰੇ ਦਾਜ ਦੀ ਆ, ਅਤੇ ਇਹ ਵਿਚਾਰੀ ਹੁਣ ਇੱਥੇ ਆ ਗਈ ਆ ਬਾਹਰ। ਅਤੇ ਇੱਥੇ ਬੱਚਿਆਂ ਦੇ ਘਰ ਪਾਉਣ ਵਾਲੇ ਕੱਪੜੇ ਇੱਥੇ ਰੱਖ ਲਈਦੇ ਆ ਅਲਮੀਰਾ 'ਚ, ਅਤੇ ਬੁੱਕਸ ਵਗੈਰਾ ਇਹ ਰੱਖ ਲੈਂਦੇ ਆ ਨਾਲੇ ਆਪਣੀਆਂ ਜੋ ਵੀ ਇਹਨਾਂ ਦਾ ਸਮਾਨ ਹੁੰਦਾ ਵਾ, ਅਤੇ ਇੱਧਰ ਉੱਧਰ ਨਹੀਂ ਖਿੱਲਰਦਾ ਨਾਲੇ। ਅਤੇ ਹੁਣ ਬੈਗ ਜਿਹੜੇ ਆ ਉਹ ਟੇਬਲ ਤੋਂ ਚੁੱਕੇ ਗਏ, ਟੇਬਲ ਹੋ ਗਿਆ ਵਾ ਖਾਲੀ। ਜਦੋਂ ਬੱਚੇ ਸਕੂਲ ਜਾਣੇ ਸ਼ੁਰੂ ਹੋ ਜਾਣਗੇ, ਫਿਰ ਟੇਬਲ 'ਤੇ ਦੋ ਬੈਗ ਵੀ ਸਕੂਲ ਵਾਲੇ ਨਜ਼ਰ ਆਇਆ ਕਰਨੇ ਆ। ਅਤੇ ਮੇਰੇ ਪੋਚੇ ਜਿਹੜੇ ਉਹ ਮੈਂ ਸਾਰੇ ਲਾ ਲਏ ਸੀ ਬਾਹਰ ਗੈਲਰੀ 'ਚ, ਵਿਹੜੇ 'ਚ ਵੀ ਮੈਂ ਲਾ ਕੇ ਅਤੇ ਫਿਰ ਆ ਗਈ ਹਾਂ। ਅਤੇ ਇੱਥੇ ਮੈਂ ਆਪਣੇ ਪਰਦੇ ਵਗੈਰਾ ਸੈੱਟ ਕਰ ਲੂੰਗੀ। ਆਹ ਚਟਾਈ ਸਾਡੀ ਇੱਥੇ ਹੀ ਵਿਛਦੀ ਆ ਰੋਜ਼, ਇੱਥੇ ਮੈਂ ਵਿਛਾ ਲੈਂਦੀ। ਇੱਥੇ ਨਾ ਮੈਂ ਪਾ ਲੈਂਦੀ ਹਾਂ ਰੂਮ ਸਪਰੇਅ ਇੱਕ ਵਾਰ ਨਾ, ਫਰੈਗਨੈਂਸ ਵਧੀਆ ਆਉਣ ਲੱਗ ਜਾਂਦੀ ਆ। ਰੂਮ ਸਪਰੇਅ ਮੈਂ ਸਾਰੇ ਪਾਉਂਦੀ ਹਾਂ ਰੋਜ਼ ਹੀ, ਅਤੇ ਅਗਰਬੱਤੀਆਂ ਨਹੀਂ ਲਾਉਂਦੀ ਮੈਂ ਗਰਮੀ 'ਚ, ਕਿਉਂਕਿ ਅੱਗੇ ਗਰਮੀ ਬਹੁਤ ਆ ਅਤੇ ਅਗਰਬੱਤੀਆਂ ਨਾਲ ਹੋਰ ਸਾਹ ਲੈਣਾ ਔਖਾ ਹੋ ਜਾਂਦਾ ਵਾ। ਇੱਥੇ ਮੈਂ ਸਾਰੇ ਇੱਧਰ ਵੀ ਪਾ ਦੂੰਗੀ ਆਪਣੇ।
ਇਹ ਰੂਮ ਵਾਸਤੇ ਨਾ ਦੂਜੀ ਸਪਰੇਅ ਵੀ ਹੈਗੀ ਆ, ਉਹ ਨਾ ਥੋੜ੍ਹੀ ਜਿਹੀ ਰਹਿ ਗਈ ਆ। ਉਹਦੀ ਜਿਹੜੀ ਖੁਸ਼ਬੂ ਆ ਨਾ ਬਹੁਤ ਜ਼ਿਆਦਾ ਪਿਆਰੀ ਆ, ਤਾਂ ਮੈਂ ਨਾ ਰੱਖੀ ਆ। ਮੈਂ ਕਿਹਾ ਚਲੋ ਜਿੱਦਣ ਕੋਈ ਆਉਣਾ ਆਉਣਾ ਹੋਊਗਾ ਨਾ ਕਿਸੇ ਨੇ, ਉੱਦਣ ਉਹ ਵਾਲੀ ਪਾ ਲਿਆ ਕਰਾਂਗੇ। ਇੱਥੇ ਮੈਂ ਆਪਣੀ ਕਿਚਨ ਵੀ ਪੂਰੀ ਕਰ ਲਈ ਆ ਕਲੀਨ, ਅਤੇ ਮੈਟ ਆਪਾਂ ਇਹਦੇ ਕਿਚਨ ਦੇ ਵਿਛਾ ਲਾਂਗੇ। ਇੱਥੇ ਦੋ ਮੈਟ ਵਿਛਾਉਂਦੀ ਆ ਕਿਚਨ ਦੇ ਮੈਂ ਅਗਲੇ ਪਾਸੇ, ਇੱਕ ਇੱਥੇ ਵਿਛਾਉਂਦੀ ਆ ਮੈਂ।
ਲੋ ਜੀ, ਮੈਂ ਆਪਣੀ ਵੀਡੀਓ ਦਾ ਕਰ ਲੈਂਦੀ ਹਾਂ ਇੱਥੇ ਐਂਡ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਰੱਖਿਓ ਬਹੁਤ ਸਾਰਾ ਖਿਆਲ ਤੇ ਮਿਲਦੇ ਹਾਂ, ਬਾਏ ਬਾਏ।